ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Shri Guru Ravidas Maharaj ji ਦਾ ਜਨਮ ਦਿਹਾੜਾ ਅੱਜ ਪੂਰੇ ਹਿੰਦੁਸਤਾਨ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਪੰਜਾਬ ਸਰਕਾਰ ਵੱਲੋਂ ਚੌਵੀ ਫਰਵਰੀ ਦਿਨ ਸ਼ਨੀਵਾਰ ਨੂੰ ਪੰਜਾਬ ਸਰਕਾਰ ਵੱਲੋਂ ਗਜ਼ਟਡ ਛੁੱਟੀ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਚੱਲਦੇ ਹੋਏ ਜ਼ਿਆਦਾਤਰ ਸਰਕਾਰੀ ਅਦਾਰੇ ਅਤੇ ਸਕੂਲ ਬੰਦ ਵਿਖਾਈ ਦਿੱਤੇ, ਪਰ ਫਿਰ ਵੀ nangal ਦੇ ਕਰੀਬੀ ਜਿੰਦਵੜੀ ਵਿਖੇ ਦੋ ਸਕੂਲ ਅਤੇ nangal ਦੇ ਵਿੱਚ ਇੱਕ ਸਕੂਲ ਅੱਜ ਖੁੱਲ੍ਹਾ ਵਿਖਾਈ ਦਿੱਤਾ, ਜਿਸ ਦੇ ਚੱਲਦੇ ਹੋਏ ਰਵਿਦਾਸ ਸਮਾਜ ਦੇ ਆਗੂਆਂ ਵੱਲੋਂ ਆਪਣਾ ਰੋਸ ਵਿਅਕਤ ਕੀਤਾ ਗਿਆ ਅਤੇ ਇਹਨਾਂ ਸਕੂਲਾਂ ਦੇ ਖਿਲਾਫ ਸ਼ਿਕਾਇਤ ਵੀ ਦਰਜ ਕੀਤੀ ਗਈ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਅਜਿਹੇ ਸਕੂਲਾਂ ਉੱਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਤੇ ਆਓ ਸੁਣਦੇ ਹਾਂ ਇਸ ਮੌਕੇ ਵੱਖ-ਵੱਖ ਆਗੂਆਂ ਨੇ ਆਪਣੀ ਕੀ ਕੀ ਪ੍ਰਤੀਕਿਰਿਆ ਦਿੱਤੀ। ਪੰਮਾ ਜੀ, ਤੁਸੀਂ ਕਿਵੇਂ ਵੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਚੌਵੀ ਫਰਵਰੀ ਯਾਨੀ ਕਿ ਅੱਜ ਦੇ ਦਿਨ ਗੁਰੂ ਰਵਿਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਵੇਖਦੇ ਹੋਏ ਗਜ਼ਟਡ ਛੁੱਟੀ ਦਾ ਐਲਾਨ ਕੀਤਾ ਜਾਂਦਾ ਹੈ, ਪਰ ਕੁਝ ਨਿੱਜੀ ਸਕੂਲ, ਚਾਹੇ ਜਿੰਦਵੜੀ ਦੀ ਗੱਲ ਕਰ ਲਈਏ ਤਾਂ ਜਿੰਦਵੜੀ ਦੇ ਨਿੱਜੀ ਸਕੂਲ ਅੱਜ ਖੁੱਲ੍ਹੇ ਪਾਏ ਗਏ ਨੇ। ਤੁਸੀਂ ਕਿਵੇਂ ਦੇਖਦੇ ਹੋ ਇਹ ਜੋ ਸਾਰਾ ਸਕੂਲਾਂ ਵੱਲੋਂ ਅੱਜ ਸਕੂਲ ਖੋਲ੍ਹੇ ਗਏ ਸੀ, ਬੱਚਿਆਂ ਨੂੰ ਬੁਲਾਇਆ ਗਿਆ, ਅਧਿਆਪਕਾਂ ਨੂੰ ਬੁਲਾਇਆ ਗਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਸੀਂ ਮੈਨੂੰ ਆਪਣੇ ਚੈਨਲ ਰਾਹੀਂ ਮੈਨੂੰ ਸਵਾਲ ਪੁੱਛ ਰਹੇ ਆ, ਮੈਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਹਾਂ। ਤੇ ਮੈਨੂੰ ਇੱਦਾਂ ਇੰਝ ਲੱਗਦਾ ਜਿਸ ਤਰ੍ਹਾਂ ਵੀ ਇਹ ਇਹ ਜਿਹੜੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਅੱਜ ਪ੍ਰਕਾਸ਼ ਪੁਰਬ ਸੀ ਛੇ ਸੌ ਸੰਤਾਲੀਵਾਂ, ਇਹਦੇ ਇਹਨੂੰ ਬਿਲਕੁਲ ਮੰਨਦੇ ਨਹੀਂ ਆਏ। ਤੇ ਅੱਜ ਛੁੱਟੀ ਜਿਹੜੀ ਆ ਪੰਜਾਬ ਦੇ ਵਿੱਚ ਵੀ ਛੁੱਟੀ ਸੀ, ਆਲ ਆਲ ਇੰਡੀਆ ਦੇ ਵਿੱਚ ਜਸਟ ਛੁੱਟੀ ਸੀ ਕੀਤੀ ਕੀਤੀ ਹੋਈ ਹੈ।
ਜੀ।
ਹੋਰ ਤਾਂ ਹੋਰ ਸਾਡੇ ਮਿਊਨਿਸਪਲ ਕੌਂਸਲ ਦੇ ਵਿੱਚ ਸਾਡੇ ਜਿਹੜੇ ਕੰਡਕਟਰ ਦੇ ਆਪਣੇ ਬੰਦੇ ਸੀਗੇ, ਆਪਣੇ ਸਫਾਈ ਸੇਵਕ, ਉਹਨਾਂ ਨੂੰ ਵੀ ਛੁੱਟੀ ਸੀ ਸਰਕਾਰ ਨੇ ਕੀਤੀ ਹੋਈ।
ਜੀ।
ਤੇ ਇਹ ਜਿਹੜਾ ਇਹਨਾਂ ਨੇ ਕੀਤਾ, ਤੇ ਮੈਂ ਤਾਂ ਸਰਕਾਰ ਦੇ ਕੋਲੋਂ, ਸਿੱਖਿਆ ਮੰਤਰੀ ਜੀ ਸਾਡੇ ਹੈਗੇ ਆ ਜਦੋਂ ਮੈਂ ਸੀ, ਮੈਂ ਤਾਂ ਇਹਨਾਂ ਨੂੰ ਆਪਣੇ ਵੱਲੋਂ ਤੇ ਆਪਣੇ ਸਾਰੇ ਸਭਾ ਵੱਲੋਂ ਬੇਨਤੀ ਕਰਦਾ ਹਾਂ ਵੀ ਇਹਨਾਂ ਦੇ ਜੋ ਵੀ ਇਹਨਾਂ ਦੀ ਬਣਦੀ ਹੈ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਵੀ ਕਿਉਂਕਿ ਇਹਨਾਂ ਨੇ ਅੱਜ ਟੀਚਰਾਂ ਨੂੰ ਬਿਲਕੁਲ ਛੁੱਟੀ ਨਹੀਂ ਕੀਤੀ। ਟੀਚਰ ਇਹ ਆਪਣਾ ਰਵਿਦਾਸ, ਸ੍ਰੀ ਗੁਰੂ ਰਵਿਦਾਸ ਨੂੰ ਮੰਨਣ ਵਾਲਿਆਂ ਦੇ ਵਿੱਚ ਹੋਣੇ ਆ ਤੇ ਆਮ ਆਮ ਵੀ ਮੰਨਣ ਵਾਲੇ ਹੋਣੇ ਆ, ਬੱਚੇ ਵੀ ਪੇਰੈਂਟਸ ਵੀ ਮੰਨਦੇ ਆ। ਸਾਰੀ ਦੁਨੀਆ ਅੱਜ ਧੂਮਧਾਮ ਦੇ ਨਾਲ ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾ ਰਹੇ ਆ। ਹੋਰ ਤਾਂ ਹੋਰ ਅੱਜ ਸਾਡਾ cm ਪੰਜਾਬ ਦੇ ਭਗਵੰਤ ਮਾਨ ਜੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਅੱਜ ਅੱਜ ਰਾਸ਼ਟਰੀ ਪੱਧਰ ਦਾ ਪ੍ਰੋਗਰਾਮ ਰੱਖਿਆ ਸੀ ਉਹਨਾਂ ਨੇ, ਤੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਨੇ ਅੱਜ ਬਨਾਰਸ ਦੇ ਵਿੱਚ ਜਾ ਕੇ ਆਪਣਾ ਆਸ਼ੀਰਵਾਦ ਲਿਆ। ਤੇ ਇਹ ਇਹ ਬਿਲਕੁਲ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਕੀ ਲੱਗਦਾ ਹੈ ਪੰਮਾ ਜੀ, ਅਕਸਰ ਹੀ ਸਕੂਲ ਇਹ ਆਪਣੀਆਂ ਮਨਮਰਜ਼ੀਆਂ ਕਰਦੇ ਦਿਖਦੇ ਰਹਿੰਦੇ ਨੇ, ਸਾਡੇ ਸਿੱਖਿਆ ਮੰਤਰੀ ਇਸੇ ਹਲਕੇ ਦੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਉੱਤੇ ਜੋ ਬਣਦੀ ਕਾਰਵਾਈ ਹੈ ਸਿੱਖਿਆ ਮੰਤਰੀ ਐਕਸ਼ਨ ਲੈਣਗੇ?
ਅਹ ਬਿਲਕੁਲ ਬਿਲਕੁਲ, ਮੈਂ ਤਾਂ ਆਸ ਕਰਦਾ ਹਾਂ ਵੀ ਸਿੱਖਿਆ ਮੰਤਰੀ ਜੀ ਇਹਨਾਂ ਦੇ ਬਿਲਕੁਲ ਐਕਸ਼ਨ ਲੈਣਗੇ ਜਿਹੜੀ ਮਨਮਰਜ਼ੀ ਕਰਦੇ ਆ, ਕਿਉਂਕਿ ਇਹ ਇਹ ਇੱਕ ਵਾਰੀ ਨਹੀਂ ਹੋਇਆ, ਪਹਿਲਾਂ ਵੀ ਇਹ ਕਈ ਵਾਰੀ ਹੋਰ ਵੀ ਪ੍ਰੋਗਰਾਮ ਹੁੰਦੇ ਨਾ ਜੀ, ਹੋਰ ਵੀ ਕਿਸੇ ਅਹ ਆਪਣਾ ਧਾਰਮਿਕ ਪ੍ਰੋਗਰਾਮ ਆਉਂਦੇ ਆ ਜਾਂ ਉਸ ਤਰ੍ਹਾਂ ਕੋਈ ਛੁੱਟੀ ਹੁੰਦੀ ਹੈ ਸਰਕਾਰ ਦੀ, ਤਾਂ ਉੱਥੇ ਵੀ ਇਹ ਪ੍ਰਾਈਵੇਟ ਸਕੂਲਾਂ ਵਾਲੇ ਜਿਹੜੇ ਆ ਇਹ ਆਪਣੇ ਆਪਣੀ ਮਨਮਰਜ਼ੀ ਕਰਦੇ ਆ। ਇਹਨਾਂ ਨੂੰ ਮੈਂ ਤਾਂ ਇਹ ਸਰਕਾਰ ਤੋਂ ਇਹੀ ਮੰਗ ਕਰਾਂਗਾ, ਸਿੱਖਿਆ ਮੰਤਰੀ ਜੀ ਦੇ ਬਿਲਕੁਲ ਨਾਲ ਪਿੰਡ ਹੈ ਇਹਨਾਂ ਦਾ, ਤੇ ਇਹਨਾਂ ਨੂੰ ਵੀ ਚਾਹੀਦਾ ਵੀ ਇਹਨਾਂ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਪੰਮਾ ਜੀ, ਇਹ ਵੀ ਸਾਨੂੰ ਪਤਾ ਲੱਗਿਆ ਕਿ ਤੁਸੀਂ ਇਸ ਸਬੰਧ ਦੇ ਵਿੱਚ ਕੋਈ ਸ਼ਿਕਾਇਤ ਵੀ ਕੀਤੀ ਹੈ। ਕਿੱਥੇ ਸ਼ਿਕਾਇਤ ਕੀਤੀ ਗਈ ਹੈ ਇਸ ਦੇ ਮਾਮਲੇ ਦੇ ਵਿੱਚ?
ਅਸੀਂ ਅੱਜ ਜਲੰਧਰ ਦੇ ਵਿੱਚ ਸਾਡੇ ਅੰਬੇਦਕਰ ਮਿਸ਼ਨ ਦੇ ਜਿਹੜੇ ਸਾਡੇ ਅਮ, ਆਪਣੇ ਅੰਬੇਦਕਰੀ ਹੈਗੇ ਆ, ਸਾਡਾ ਹੈੱਡ ਆਫਿਸ ਹੈਗਾ ਉੱਥੇ ਜਲੰਧਰ, ਅਸੀਂ ਉੱਥੇ ਅੱਜ ਅੱਜ ਕੰਪਲੇਂਟ ਕੀਤੀ ਹੈ। ਉਹਨਾਂ ਨੂੰ ਵੀ ਦੱਸਿਆ ਦੱਸਿਆ ਵੀ ਇਸ ਤਰ੍ਹਾਂ ਸਕੂਲ ਇਹ ਅਹ, nangal ਦੇ ਵਿੱਚ ਤਿੰਨ ਸਕੂਲ ਜਿਹੜੇ ਸੀਗੇ, ਇੱਕ ਅਹ, ਇੱਕ nangal ਦੇ ਵਿੱਚ ਸੀਗਾ, ਦੋ ਜਨਵਰੀ ਦੇ ਵਿੱਚ ਸੀਗੇ, ਵੀ ਇਹਨਾਂ ਨੇ ਅਹ, ਸਕੂਲ ਖੋਲ੍ਹੇ ਹੋਏ ਆ। ਸਵੇਰੇ ਹੀ ਸਾਨੂੰ ਪਤਾ ਲੱਗਿਆ ਸੀ, ਤਾਂ ਸਵੇਰੇ ਸਾਢੇ ਨੌ ਦਸ ਵਜੇ ਉਹਨਾਂ ਨੂੰ ਮੈਸੇਜ ਲਾਤਾ ਸੀਗਾ। ਉਹਨਾਂ ਨੇ ਫੋਨ ਕੀਤੇ ਆ ਤੇ ਉਹ ਇਹਨਾਂ ਨੇ ਪ੍ਰਿੰਸੀਪਲ ਨੇ ਜਾਂ ਫਾਦਰ ਨੇ ਜਾਂ ਕਿਸੇ ਨੇ ਵੀ ਉਹ ਅਹ, ਫੋਨ ਨਹੀਂ ਚੱਕੇ।
ਠੀਕ ਹੈ ਸਰ, ਪੰਜਾਬ ਟੀਵੀ prime ਦੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
ਹਾਂ, ਠੀਕ ਹੈ।
ਵਿਜੇ ਕੌਸ਼ਲ ਜੀ, ਅੱਜ ਪੰਜਾਬ ਸਰਕਾਰ ਵੱਲੋਂ ਗਜ਼ਟਿਡ ਛੁੱਟੀ ਦਾ ਐਲਾਨ ਕੀਤਾ ਗਿਆ ਸੀ ਚੌਵੀ ਫਰਵਰੀ ਨੂੰ, ਜਨਮ ਦਿਵਸ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ, ਪਰ ਵੇਖਣ ਨੂੰ ਮਿਲਿਆ ਕਿ ਜਿੰਦਬੜੀ ਦੇ ਵਿੱਚ ਕੁਝ ਨਿੱਜੀ ਸਕੂਲ ਹੈ ਜੋ ਕਿ ਖੁੱਲ੍ਹੇ ਪਾਏ ਗਏ ਹੈ। ਬੱਚੇ ਡਰੈਸ ਦੇ ਵਿੱਚ ਉੱਥੇ ਆਉਂਦੇ ਨੇ, ਸਕੂਲ ਲੱਗਦਾ ਹੈ, ਕੁਝ ਬੱਚੇ ਆਉਂਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਅਜਿਹੇ ਪ੍ਰਾਈਵੇਟ ਨਿੱਜੀ ਸਕੂਲ ਆਪਣੀ ਮਨਮਰਜ਼ੀਆਂ ਕਰਦੇ ਨੇ? ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਰਕੇਸ਼ ਜੀ, ਪਹਿਲਾਂ ਤਾਂ ਤੁਸੀਂ ਜਿਹੜਾ ਹੈਗਾ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਕਿਉਂਕਿ ਜਿਹੜਾ ਅੱਜ ਦਾ ਮਾਹੌਲ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਜਿੱਥੇ ਪੰਜਾਬ ਸਰਕਾਰ ਨੇ ਛੁੱਟੀ ਕੀਤੀ ਹੋਈ ਸੀਗੀ, ਦੇਖਣ ਨੂੰ ਇਹ ਮਿਲਿਆ ਕਿ ਬਹੁਤ ਜਿਹੜੇ ਸਕੂਲ ਤੇ ਜਿਨ੍ਹਾਂ ਨੇ ਇਸ ਛੁੱਟੀ ਦਾ ਜਿਹੜਾ ਬੱਚਿਆਂ ਨੂੰ ਫੇਰ ਵੀ ਆਪਣੇ ਸਕੂਲਾਂ ਵਿੱਚ ਬੁਲਾਇਆ ਗਿਆ, ਕਿਉਂਕਿ ਜੇ ਇਹ ਪੰਜਾਬ ਸਰਕਾਰ ਦਾ ਆਦੇਸ਼ ਨਹੀਂ ਮੰਨਦੇ ਤਾਂ ਬੜੀ ਮੰਦਭਾਗੀ ਇਹ ਜਿਹੜੀ ਉਹ ਹੈ ਗੱਲ ਹੈ, ਕਿਉਂਕਿ ਜੇ ਪੰਜਾਬ ਸਰਕਾਰ ਦੇ ਨਹੀਂ ਕਾਨੂੰਨ ਦੀ ਉਲੰਘਣਾ ਕੀਤੀ ਹੈ ਜਿਸ ਵੀ ਸਕੂਲ ਨੇ। ਸੋ ਮੈਂ ਜਿੱਥੇ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਕਰਦਾ ਹਾਂ, ਪੰਜਾਬ ਸਰਕਾਰ ਅੱਗੇ ਬੇਨਤੀ ਕਰਦਾ ਹਾਂ ਔਰ ਡੀਓ ਸਾਹਿਬ ਜਿਹੜੇ ਜ਼ਿਲ੍ਹੇ ਦੇ ਅਫਸਰ ਹੈ, ਸਿੱਖਿਆ ਦੇ ਅਫਸਰ, ਉਹਨਾਂ ਨੂੰ ਬੇਨਤੀ ਕਰਦਾ ਹਾਂ ਇਹੋ ਜਿਹੇ ਸਕੂਲਾਂ ਦੇ ਖਿਲਾਫ ਉਚਿਤ ਕਾਰਵਾਈ ਕੀਤੀ ਜਾਵੇ ਤਾਂ ਜੋ ਪੰਜਾਬ ਸਰਕਾਰ ਦੀ ਜਿਹੜੀ ਆਪਣੀ ਉਚੇਚੀ ਇਹ ਜਿਹੜੀ ਅਹ, ਕਾਰਵਾਈ ਹੈ ਜਿਹੜੀ ਇਹਨਾਂ ਨੇ ਕੀਤੀ ਸੀਗੀ, ਉਹਨਾਂ ਨੂੰ ਸਖਤ ਤੇ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਕੌਸ਼ਲ ਜੀ, ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜੋ ਨਿੱਜੀ ਸਕੂਲ ਆਪਣੀ ਮਨਮਾਨੀਆਂ ਕਰਦੇ ਰਹਿੰਦੇ ਨੇ, ਤੇ ਇਸ ਵਾਰ ਕਿਤੇ ਨਾ ਕਿਤੇ ਆਸਥਾ ਨੂੰ ਵੀ ਠੇਸ ਪਹੁੰਚੀ ਲੱਗਦੀ ਹੈ, ਕਿਉਂਕਿ ਗੁਰੂ ਰਵਿਦਾਸ ਜੀ ਮਹਾਰਾਜ ਦਾ ਇਹ ਪਵਿੱਤਰ ਗੁਰਪੁਰਬ ਸੀਗਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਜਿੱਥੇ ਸਮਾਜ ਦੇ ਵਿੱਚ ਜੇ ਇਹ ਸਕੂਲਾਂ ਵਾਲੇ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਨਗੇ ਤਾਂ ਜਿਹੜਾ ਸਾਡਾ ਜਿਹੜਾ ਸਮਾਜ ਗੁਰੂ ਰਵਿਦਾਸ ਮਹਾਰਾਜ ਨੂੰ ਜਿਨ੍ਹਾਂ ਦੇ ਨਾਲ ਆਸਥਾ ਹੈ, ਸਾਨੂੰ ਵੀ ਗੁਰੂ ਰਵਿਦਾਸ ਮਹਾਰਾਜ ਨਾਲ ਆਸਥਾ ਹੈਗੀ, ਸੋ ਇਹਨਾਂ ਨੂੰ ਇਸ ਜਿਹੜੀ ਘਟਨਾ ਜਿਹੜੀ ਇਹ ਜਿਹੀ ਜਿਹੜੀ ਇਹਨੇ ਗੱਲ ਕੀਤੀ ਹੈ ਉਹ ਨਿੰਦਨੀय ਹੈ। ਸੋ ਮੈਂ ਆਸ ਕਰਾਂਗਾ ਭਗਵੰਤ ਮਾਨ ਜੀ ਤੇ ਵੀ ਔਰ ਡੀਓ ਸਾਹਿਬ ਤੇ ਵੀ ਕਿ ਇਹਨਾਂ ਦੇ ਖਿਲਾਫ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਲੋਕ ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਜਿਹੜਾ ਸਾਡਾ ਸਮਾਜ ਮੰਨਦਾ ਹੈ ਉਹਨਾਂ ਦੀ ਆਸਥਾ ਨੂੰ ਠੇਸ ਨਾ ਲੱਗੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ Punjab Tv Prime ਨਾਲ ਜੁੜਨ ਦੇ ਲਈ ਤੁਹਾਡਾ। ਕੁਲਦੀਪ ਜੀ, ਅੱਜ ਗੁਰੂ ਮਹਾਰਾਜ ਸ਼੍ਰੀ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ। ਇਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਛੁੱਟੀ ਉਲੀਕੀ ਗਈ ਸੀਗੀ, ਗਜ਼ਟਿਡ ਛੁੱਟੀ ਕਹਿ ਸਕਦੇ ਇਸ ਨੂੰ, ਪਰ ਵੇਖਣ ਨੂੰ ਮਿਲਿਆ ਕਿ ਕੁਝ ਨਿੱਜੀ ਅਦਾਰੇ ਜਿਵੇਂ ਕਿ ਨਿੱਜੀ ਸਕੂਲ ਜਿੰਦਬੜੀ ਦੇ ਵਿੱਚ ਕਈ ਸਕੂਲ ਅਜਿਹੇ ਹੈ ਜਿਹੜੇ ਅੱਜ ਖੁੱਲ੍ਹੇ ਸੀਗੇ। ਕੀ ਕਹਿਣਾ ਚਾਹੋਗੇ ਤੁਸੀਂ ਅਜਿਹੇ ਸਕੂਲਾਂ ਤੇ ਤੇ ਪੰਜਾਬ ਸਰਕਾਰ ਨੂੰ ਇਸ ਦੇ ਸੰਬੰਧ ਦੇ ਵਿੱਚ?
ਉਹ ਪ- ਪੰਜਾਬ ਦੇ ਵਿੱਚ ਜੇ ਦੇਖਿਆ ਜਾਏ, ਪੰਜਾਬ ਹੀ ਨਹੀਂ, ਭਾਰਤ ਦੇ ਵੱਖ-ਵੱਖ ਦੇਸ਼ਾਂ ਅਹ ਹਿੱਸਿਆਂ ਵਿੱਚ ਗੁਰੂ ਗੁਰਪੁਰਬ ਅੱਜ ਦੇ ਜਿਹੜਾ ਪ੍ਰ- ਅਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਗਟ ਉਤਸਵ ਸੀਗਾ, ਉਹਨੂੰ ਲੈ ਕੇ ਛੁੱਟੀ ਕੀਤੀ ਗਈ।
ਜੀ।
ਪਰ ਤੇ ਜਿਵੇਂ ਤੁਸੀਂ ਦੱਸਿਆ ਕਿ ਕੁਝ ਨਿੱਜੀ ਜਿਹੜੇ ਨਿੱਜੀ ਅਦਾਰੇ ਆ, ਸਕੂਲ ਹੈ, ਉਹ ਖੁੱਲ੍ਹੇ ਰਹੇ। ਇਹ ਬੜੀ ਮੰਦਭਾਗੀ ਗੱਲ ਹੈ। ਤੇ ਇਹ ਇਹ ਜਿਹੇ ਸਕੂਲ ਹੈ ਜਿਹੜੇ, ਇਹ ਕਿਉਂਕਿ ਗੁਰੂ ਰਵਿਦਾਸ ਮਹਾਰਾਜ ਕਿਸੇ ਇੱਕ ਫਿਰਕੇ ਦੇ ਨਹੀਂ ਹੈ, ਉਹ ਸਮੂਹ ਲੁਕਾਈ ਦੇ ਹੈ। ਉੱਥੇ ਵੱਡੇ ਵੱਡੇ ਬਵੰਜਾ ਰਾਜੇ ਉਹਨਾਂ ਦੇ ਚੇਲੇ ਹੋਏ ਨੇ, ਠੀਕ ਹੈ। ਤੇ ਜੇ ਅਜਿਹੇ ਜਿਹੜੇ ਜਿਹੜੇ ਵੀ ਸਕੂਲ ਅਜਿਹੇ ਹਨ, ਉਹਨਾਂ ਦੇ ਖਿਲਾਫ ਸਰਕਾਰ ਨੂੰ ਬਣਦੀ ਕਾਰਵਾਈ ਕਰਨੀ ਚਾਹੀਦੀ, ਕਿਉਂਕਿ ਇਹ ਧਾਰਮਿਕ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਜਿਹੇ ਸਕੂਲ।
ਕੁਲਦੀਪ ਜੀ, ਤੁਹਾਨੂੰ ਕੀ ਲੱਗਦਾ ਸਾਡੇ ਸਿੱਖਿਆ ਮੰਤਰੀ ਵੀ ਇਸੀ ਹਲਕੇ ਦੇ ਨੇ, ਇਸੀ ਬਲਾਕ ਦੇ ਨੇ ਤੇ ਸਕੂਲ ਵੀ ਇਸੀ ਬਲਾਕ ਦੇ ਵਿੱਚ ਖੁੱਲ੍ਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਸਿੱਖਿਆ ਮੰਤਰੀ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਵੀ ਕਰੋਗੇ? ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਿਛਲੇ ਦਿਨਾਂ ਵਿੱਚ ਵੀ ਵੇਖਿਆ ਗਿਆ ਕਿ ਜੋ ਨਿੱਜੀ ਸਕੂਲ ਹੈ ਮਨਮਾਨੀਆਂ ਕਰਦੇ ਨੇ, ਆਪਣੀ ਮਰਜ਼ੀ ਨਾਲ ਛੁੱਟੀਆਂ ਨਹੀਂ ਕਰਦੇ ਨੇ, ਸਰਕਾਰ ਦੇ ਆਦੇਸ਼ ਉਹਨਾਂ ਨੂੰ ਨਹੀਂ ਮੰਨਦੇ ਨੇ। ਇਸ ਦੇ ਸੰਬੰਧ ਵਿੱਚ ਤੁਸੀਂ ਗੱਲਬਾਤ ਜ਼ਰੂਰ ਕਰੋਗੇ ਜੀ ਸਿੱਖਿਆ ਮੰਤਰੀ ਨਾਲ ਵੀ?
ਦੇਖੋ, ਇਸ ਤਰ੍ਹਾਂ ਜਾਪਦਾ ਕਿ ਸਰਕਾਰ ਦਾ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਸਿੱਖਿਆ ਅਦਾਰੇ ਨੇ ਉਹਨਾਂ ਤੇ ਕੰਟਰੋਲ ਨਹੀਂ ਹੈ। ਉਹਦੇ ਕਾਰਨ ਭਾਵੇਂ ਕੁਝ ਵੀ ਹੋਣ, ਕਿਉਂਕਿ ਬਹੁਤੇ ਜਿਹੜੇ ਸਿੱਖਿਆ ਅਦਾਰੇ ਹੈ ਉਹ ਸਰਕਾਰ ਦਾ ਹੁਕਮ ਨਹੀਂ ਮੰਨਦੇ। ਅੱਜ ਸਰਕਾਰ ਬਣੀ ਨੂੰ ਲਗਭਗ ਦੋ ਸਾਲ ਹੋਣ ਲੱਗੇ ਇਸ ਮੌਜੂਦਾ ਸਰਕਾਰ ਨੂੰ ਵੀ, ਪਰ ਮੌਜੂਦਾ ਸਰਕਾਰ ਦੇ ਵੇਲੇ ਵੀ ਜਿਹੜਾ ਸਭ ਤੋਂ ਵੱਡਾ ਤੁਸੀਂ ਦੇਖੋ ਵੀ ਸਿੱਖਿਆ ਦਾ ਅਧਿਕਾਰ ਬਣਿਆ ਹੋਇਆ ਜਿਹੜਾ ਦੋ ਹਜ਼ਾਰ ਨੌ ਦਾ, ਉਹਨੂੰ ਉਹਨੂੰ ਵੀ ਲਾਗੂ ਤੱਕ ਨਹੀਂ ਕੀਤਾ ਗਿਆ, ਜਿਹਦੇ ਤੇ ਕਿਹਾ ਗਿਆ, ਸਿੱਧੇ ਸਿੱਧੇ ਤੌਰ ਤੇ ਕਿਹਾ ਹੋਇਆ ਕਿ ਪੱਚੀ ਫੀਸਦੀ ਜਿਹੜੇ ਬੱਚੇ ਨੇ ਸਾਰਿਆਂ ਸਕੂਲਾਂ ਨੇ, ਨਿੱਜੀ ਸਕੂਲਾਂ ਨੇ ਗਰੀਬਾਂ ਦੇ ਪੜ੍ਹਾਉਣੇ ਨੇ। ਉਹ 'ਚ ਜਾਤ ਦਾ ਜ਼ਿਕਰ ਨਹੀਂ ਹੈ, ਗਰੀਬ ਦਾ ਮਤਲਬ ਗਰੀਬ ਹੈ।
ਜੀ
ਤੇ ਸਰਕਾਰ ਹਜੇ ਤੱਕ ਉਹ ਵੀ ਹੁਕਮ ਨਹੀਂ ਲਾਗੂ ਕਰਾ ਸਕੀ। ਇਸ ਕਰਕੇ ਸਰਕਾਰਾਂ ਦਾ ਕੰਟਰੋਲ ਨਹੀਂ ਹੈ। ਸਾਡੀ ਮੰਗ ਹੈ ਤੇ ਸਾਡੀ ਚੇਤਾਵਨੀ ਵੀ ਹੈ ਸਰਕਾਰ ਨੂੰ ਕਿ ਅਜਿਹੇ ਸਕੂਲਾਂ ਦੇ ਖਿਲਾਫ ਜੇ ਸਰਕਾਰ ਨੇ ਕੋਈ ਕਾਰਵਾਈ ਨਾ ਕੀਤੀ, ਜਿਹੜੇ ਜਿਹੜੀਆਂ ਆਪ ਹੁਦਰੀਆਂ ਕਰਦੇ ਨੇ ਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਦੇ ਨੇ, ਜਿਹੜੇ ਕਾਨੂੰਨਨ ਤੌਰ ਤੇ ਅਧਿਕਾਰ ਨੇ ਉਹਨਾਂ ਨਾਲ ਖਿਲਵਾੜ ਕਰਦੇ ਨੇ, ਤਾਂ ਫਿਰ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਜਾਊਗਾ।
ਬਿਲਕੁਲ ਜੀ, Punjab ਟੀਵੀ prime ਦੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।